ਹਾਂਜੀ ਮੈਮ, ਅੱਜ ਕਿਵੇਂ ਤੁਸੀਂ ਝਾੜੂ ਪੋਚਾ ਹੀ ਨਹੀਂ ਲਾਇਆ? ਨਹੀਂ ਤੇ ਮੇਰੇ ਆਉਣ ਤੋਂ ਪਹਿਲਾਂ ਤਾਂ ਤੁਸੀਂ ਕੰਮ ਕਰਕੇ ਫ੍ਰੀ ਹੁੰਦੇ ਜੇ।
ਅੱਜ ਫਿਰ ਮੈਂ ਵੀਡੀਓ ਐਡਿਟ ਕਰਨ ਲੱਗ ਪਈ।
ਹਾਂਜੀ।
ਸ਼ਾਰਟਸ ਵੀ, ਲੌਂਗ ਵੀ ਸਾਰੀਆਂ ਅਪਲੋਡ ਕਰਤੀਆਂ। ਅੱਗੇ ਲੇਟ ਹੋ ਜਾਈਦਾ ਨਾ।
ਠੀਕ ਆ। ਹਾਂਜੀ।
ਉਹ ਫਿਰ ਤਾਂ ਕਰਕੇ ਮੈਂ ਕਿਹਾ ਚੱਲ ਪਹਿਲਾਂ ਅੱਜ ਉਹ ਕੰਮ ਨਿਬੇੜ ਲਈਏ। ਬਸ ਰੋਟੀ ਪਾਣੀ ਦਾ ਸਾਰਾ ਹੋ ਗਿਆ ਹੈ।
ਹਾਂਜੀ।
ਪਰ ਮੈਂ ਖਾਧੀ ਨਹੀਂ ਰੋਟੀ, ਮੈਂ ਕਿਹਾ ਲੱਸੀ ਬਣਾ ਕੇ ਪੀ ਲੈਣੇ, ਜੇ ਰੋਟੀ ਖਾ ਲਈ ਫਿਰ ਝਾੜੂ ਪੋਚਾ ਨਹੀਂ ਹੋਣਾ।
ਹਾਂਜੀ, ਫਿਰ ਥੋੜਾ ਜਿਹਾ ਦਲਿੱਦਰ ਜਿਹਾ ਪੈ ਜਾਂਦਾ।
ਲਿੱਦਰ ਪੈ, ਮੈਂ ਕਿਹਾ ਝਾੜੂ ਪੋਚਾ ਕਰਕੇ ਨਹਾ ਕੇ ਫਿਰ ਰੋਟੀ ਖਾਵਾਂਗੇ।
ਹਾਂਜੀ, ਸਹੀ ਗੱਲ ਆ।
ਆ ਜਾਓ ਯੂਟਿਊਬ ਫੈਮਿਲੀ, ਤੁਸੀਂ ਵੀ ਲੱਸੀ ਪੀ ਲਓ।
ਹਾਂਜੀ, ਆਉਨੇ ਆਉਨੇ, ਮੈਂ ਤਾਂ ਪਹਿਲਾਂ ਹੀ ਇੱਥੇ ਆ। ਤੇ ਹੋਰ ਗਾਇਸ, ਜਿੰਨੇ ਪੀਣੀ ਛੇਤੀ ਛੇਤੀ ਆ ਜਾਓ, ਨਹੀਂ ਤਾਂ ਮੈਂ ਸਾਰੀ ਪੀ ਜਾਣੀ।
ਮਿੱਠੀ ਲੱਸੀ, ਠੰਡੀ ਲੱਸੀ, ਠੰਡੀ ਠਾਰ ਲੱਸੀ।
ਸਹੀ ਗੱਲ ਆ।
ਹੁਣ ਜਾਏਗੀ ਇਸਮੇਂ ਬਰਫ।
ਹਾਂਜੀ, ਬਰਫ਼ ਪਾ ਕੇ ਫਿਰ ਠੰਡੀ ਠੰਡੀ ਕਰਕੇ ਫਿਰ ਆਪਾਂ ਲੱਸੀ ਪੀਵਾਂਗੇ।
ਹਾਂਜੀ ਮੈਮ, ਅੱਜ ਤੁਸੀਂ ਕਿਹੜੀ ਕਲੈਕਸ਼ਨ ਸਾਨੂੰ ਵਿਖਾਉਣ ਜਾ ਰਹੇ ਹੋ?
ਅੱਜ ਮੈਂ ਆਹ ਸੂਟ ਨਹੀਂ ਸੀ ਨਾ ਵਿਖਾਇਆ ਜਦੋਂ ਆਹ ਵਾਲਾ ਬਣ ਕੇ ਆਇਆ ਸੀ।
ਹਾਂਜੀ, ਨਹੀਂ, ਇਹ ਨਹੀਂ ਵਿਖਾਇਆ ਸੀ ਤੁਸੀਂ।
ਤੇ ਵੈਸੇ ਤਾਂ ਮੈਂ ਪਾ ਕੇ ਬਣਾਉਣੀ ਹੁੰਦੀ ਵੀਡੀਓ, ਵੈਸੇ ਇੱਕ ਵਾਰੀ ਮੈਂ ਪਾਇਆ ਵੀ ਆ, ਪਰ ਉਦੋਂ ਫਿਰ ਮੂਡ ਨਹੀਂ ਸੀ ਨਾ ਸਹੀ, ਫਿਰ ਮੈਂ ਮਤਲਬ ਕੋਈ ਵੀਡੀਓ ਵੀਡੀਓ ਤਾਂ ਨਹੀਂ ਸ਼ੂਟ ਕੀਤੀ।
ਹਾਂਜੀ। ਹਾਂਜੀ।
ਤੇ ਮੈਨੂੰ ਇਹ ਸੂਟ ਬੜਾ ਹੀ ਪਿਆਰਾ ਲੱਗਾ। ਜਦੋਂ ਮੈਂ ਲਿਆ ਸੀ ਨਾ, ਮੈਨੂੰ ਐਂ ਲੱਗਦਾ ਸੀ ਵੀ ਮੋਟਾ ਹੋਊਗਾ ਕੱਪੜਾ ਜਾਂ ਪਾਉਣ 'ਚ ਅਨਕੰਫਰਟੇਬਲ। ਜਿਹਨੂੰ ਮੈਂ ਕੱਢਣਾ ਦੇਣ ਗਈ ਸੀ ਨਾ, ਉਹਨੇ ਵੀ ਕਿਹਾ, ਕਹਿੰਦੀ ਇਹ ਕਿਹੜਾ ਕੱਪੜਾ ਹੈ?
ਹਾਂਜੀ।
ਪਰ ਮੈਂ ਕਿਹਾ ਜਿੰਨਾ ਤੋਂ ਮੈਂ ਲਿਆ ਹੈ ਨਾ, ਉਹਨਾਂ ਨੇ ਮੈਨੂੰ ਬੜੀ ਤਸੱਲੀ ਨਾਲ ਦਿੱਤਾ ਵੀ ਕੱਪੜਾ ਮੈਂ ਹਮੇਸ਼ਾ ਉਹਨਾਂ ਤੋਂ ਲੈਂਦੀ ਆ, ਵੀ ਖੱਦਰ ਕਾਟਨ ਜਾਂ ਇਹਨੂੰ ਕੁਛ ਹੋਰ ਮੇਬੀ ਹੋਰ ਵੀ ਕੁਛ ਕਹਿੰਦੇ ਆ, ਵੀ ਇਹ ਠੰਡਾ ਹੈ ਕੱਪੜਾ, ਜਿਵੇਂ ਗਰਮੀ ਨਹੀਂ ਲੱਗਦੀ ਇਹਦੇ 'ਚ।
ਹਾਂਜੀ। ਹਾਂਜੀ।
ਤੇ ਵਾਕਈ ਜਿੰਨੀ ਪੂਰੀ ਗਰਮੀ 'ਚ ਪਾ ਲਓ ਤੇ ਇਹਦੇ 'ਚ ਕੋਈ ਗਰਮੀ ਨਹੀਂ ਲੱਗਦੀ।
ਹਾਂਜੀ।
ਤੇ ਉੱਤੋਂ ਇਹਦੀ ਮੈਨੂੰ ਸਭ ਤੋਂ ਵਧੀਆ ਚੀਜ਼ ਪਤਾ ਕੀ ਲੱਗੀ? ਕਲਰ ਬੜੇ ਉੱਠੇ ਇਹਦੇ ਤੇ।
ਹਾਂਜੀ, ਇੱਕ ਕਲਰ ਨਾਲੇ ਕਢਾਈ ਵੀ ਵੱਖਰੀ ਜੀ ਆ ਸੂਟ ਤੇ, ਹਨਾ?
ਵੱਖਰੀ ਜੀ, ਹਾਂ। ਤੇ ਇਹ ਵੀ ਮੈਂ ਫੋਟੋ 'ਚ ਵੇਖੀ ਸੀ ਕਢਾਈ, ਤੇ ਮੈਂ ਉਹ ਕਰਵਾਈ ਉੱਪਰ ਸਿਰਫ ਛੋਟੀਆਂ ਛੋਟੀਆਂ ਬੂਟੀਆਂ, ਤੇ ਇਹ ਬਾਜੂ ਵਰਕ ਆ।
ਹਾਂਜੀ। ਹਾਂਜੀ।
ਬਹੁਤ ਹੀ ਪਿਆਰਾ।
ਬੜਾ ਸਿਰਾ ਸੂਟ ਹੈ ਹਨਾ ਇਹ ਤਾਂ।
ਹੂੰ, ਬਹੁਤ ਹੀ ਪਿਆਰਾ।
ਬੜਾ ਸੋਹਣਾ ਲੱਗਦਾ। ਇਹਦੇ ਤੇ ਕਢਾਈ ਵੀ ਵੇਖਿਓ, ਐਨ ਪੂਰੀ ਪ੍ਰੋਪਰ ਫਿਨਿਸ਼ਿੰਗ ਨਾਲ ਵੇਖਦੀ ਪਈ ਹੈ, ਹਨਾ?
ਹੂੰ, ਬਹੁਤ।
ਨਹੀਂ ਤੇ ਕਈ ਕਰਦੇ ਨਾ ਕਢਾਈ ਵੀ ਪਤਾ ਜਿਹਾ ਨਹੀਂ ਲੱਗਦਾ ਜਿਵੇਂ।
ਹਾਂ।
ਪੂਰੀ ਵਧੀਆ ਕਢਾਈ ਵੀ ਤੇ ਆਵੇ ਸੂਟ ਆ।
ਤੇ ਇਹ ਮੇਰੀ ਬਾਟਮ ਤੇ ਵੀ ਜਿਹੜੀ ਲੇਸ ਲਾਈ ਆਪਾਂ ਸੂਟ ਤੇ, ਉਹੀ ਸੇਮ ਆਪਣੇ ਪੌਂਚਿਆਂ ਤੇ ਲਾਤੀ।
ਹਾਂਜੀ। ਹਾਂਜੀ, ਇਹ ਸਾਡੇ ਬੁਟੀਕ ਵਾਲੇ ਦਾ
ਇਹ ਉਹਦਾ ਕਮਾਲ ਆ।
ਕਮਾਲ ਆ, ਸਹੀ ਗੱਲ ਆ।
ਤੇ ਸੋਨੇ ਤੇ ਸੁਹਾਗਾ ਬਣਾਉਂਦੀ ਆ ਚੁੰਨੀ।
ਸਹੀ ਗੱਲ ਆ।
ਇਹ ਚੁੰਨੀ ਬਹੁਤ ਹੀ ਰੰਗ ਉੱਠਿਆ, ਸਾਰਿਆਂ ਨੇ ਬੜਾ ਪਸੰਦ ਕੀਤਾ। ਪਰ ਇਹ ਅਜੇ ਅਨਕੰਪਲੀਟ ਆ, ਇਹਨੂੰ ਕੰਪਲੀਟ ਕਰਨਾ।
ਹਾਂਜੀ।
ਮੇਰਾ ਕੀ ਇਰਾਦਾ ਬਣਦਾ ਵੀ ਜਿਵੇਂ ਮਹਿਰੂਨ ਕਲਰ ਆ ਤੇ ਇਹ ਪੈਰਟ ਕਲਰ ਦੀ ਜਿਵੇਂ ਇਹਨੂੰ ਕਰੋਸ਼ੀਆ ਕਰ ਦਈਏ, ਜਾਂ ਕੋਈ ਐਵੇਂ ਦੀ ਕਰੋਸ਼ੀਏ ਵਾਲੀ ਲੇਸ ਆ ਬਣੀ ਬੱਤਰੀ ਆ ਜਾਂਦੀ, ਉਹ ਲਾ ਦਈਏ।
ਹਾਂਜੀ। ਹਾਂਜੀ, ਜਾਂ ਉਹ ਲਾ ਦਈਏ ਜਾਂ।
ਪਹਿਲਾਂ ਤਾਂ ਮੇਰਾ ਇਰਾਦਾ ਸੀ ਕਰੋਸ਼ੀਆ ਕਰਨ ਦਾ ਹੀ, ਹੁਣ ਸ਼ਾਇਦ ਨਾ, ਵੀ ਕਾਫੀ ਟਾਈਮ ਹੋ ਗਿਆ, ਮੂਡ ਜਿਹਾ ਚੇਂਜ ਹੋ ਗਿਆ ਹਨਾ।
ਹਾਂਜੀ, ਪਰ ਨਹੀਂ, ਕੋਈ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ।
ਹੂੰ ਹੂੰ ਕੋਸ਼ਿਸ਼ ਕਰ ਲਾਂਗੇ। ਹੂੰ। ਤੇ ਕਿਵੇਂ ਦਾ ਲੱਗਾ ਤੁਹਾਨੂੰ ਮੇਰਾ ਸੂਟ?
ਮੈਨੂੰ ਤਾਂ ਬਈ ਬੜਾ ਪਸੰਦ ਹੈ।
ਪਰ ਮੈਂ ਤੁਹਾਨੂੰ ਦੇਣਾ ਨਹੀਂਗਾ, ਤੁਹਾਨੂੰ ਆਉਣਾ ਵੀ ਨਹੀਂਗਾ।
ਪਰ ਹਾਂਜੀ, ਮੈਨੂੰ ਆਉਣਾ ਵੀ ਨਹੀਂ।
ਤੁਸੀਂ ਮੇਰੀ ਜਾਨ ਮੰਗ ਲਓ, ਤੁਹਾਨੂੰ ਦੇ ਦੂੰਗੀ, ਪਰ ਸੂਟਾਂ ਦੀ ਮੈਂ ਭੁੱਖੀ ਆ, ਸੂਟ ਨਹੀਂ ਦਿੰਦੀ।
ਪਰ ਇੰਜ ਕਰੂੰਗੀ, ਮੈਂ ਤਣੀਆਂ ਲਵਾ ਲੂੰਗੀ ਉਸੇ ਟੇਲਰ ਕੋਲੋਂ ਲੈ ਜਾ ਕੇ। ਉਹਨੂੰ ਕਵਾਂਗੇ ਥੱਲੋਂ ਤੇ ਚੱਲ ਖੁੱਲੇ ਖੁੱਲੇ ਚੱਲ ਹੀ ਜਾਂਦੇ, ਤਾਂ ਫਿਟਿੰਗ ਜੀ ਬਣਾਉਣ ਵਾਸਤੇ ਤਣੀਆਂ ਲਾ ਦੇ।
ਸਹੀ ਗੱਲ ਆ।
ਹਾਂਜੀ, ਤੇ ਤੁਸੀਂ ਵੀ ਜ਼ਰੂਰ ਦੱਸਿਓ YouTube family ਕਿ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਾ। ਮੈਨੂੰ ਤਾਂ ਸੱਚੀ ਬੜਾ ਪਸੰਦ ਹੈ।
ਪਸੰਦ ਹੀ ਕਰਿਓ ਬਸ।
ਮੰਗਣਾ ਨਹੀਂ।
ਸਹੀ ਗੱਲ ਹੈ। ਕਿਵੇਂ ਤੂੰ ਮੇਰੇ ਸੂਟ ਤੇ ਅੱਖ ਰੱਖੀ ਹੋਈ, ਆਪ ਐਡੇ ਸੋਹਣੇ ਸੋਹਣੇ ਸੂਟ ਪਾ ਕੇ ਆਉਣੀ ਆ।
ਉਹ ਫਿਰ ਤੁਹਾਨੂੰ ਪਤਾ ਨਾ ਕਿ
ਮੈਂ ਤਾਂ ਅੱਖ ਵੀ ਨਹੀਂ ਰੱਖ ਸਕਦੀ, ਮੈਨੂੰ ਪਤਾ ਵੀ ਮੈਨੂੰ ਤੇਰੇ ਸੂਟ ਆਉਣੇ ਨਹੀਂ।
ਆਉਣ, ਸਹੀ ਗੱਲ ਹੈ।
ਨਹੀਂ ਤਾਂ ਮੈਂ ਚੁੰਨੀ ਲੈ ਲੈ ਕੇ ਰੱਖ ਲੈਣੀ ਓ।
ਨਹੀਂ, ਤੁਸੀਂ ਚੁੰਨੀ ਤਾਂ ਲੈ ਹੀ ਸਕਦੇ ਜੀ।
ਚੁੰਨੀ ਲੈ ਕੇ ਫੀਲਿੰਗ ਚੱਕੀ ਜਾਊਂਗੀ ਮੈਂ।
ਸਹੀ ਗੱਲ ਏ।
ਨਹੀਂ, ਸੱਚੀ ਮੈਨੂੰ ਬੜਾ ਵਧੀਆ ਲੱਗਾ, ਕਲਰ ਕੰਟਰਾਸਟ ਬੜਾ ਪਿਆਰਾ ਹੈ ਤੇ ਕੱਪੜਾ ਵੀ ਬੜਾ ਕੰਫਰਟੇਬਲ ਆ ਵਿਦ ਦੁਪੱਟਾ ਤੇ ਰੀਜ਼ਨੇਬਲ ਰੇਟ।
ਹਾਂਜੀ। ਹਾਂ, ਸਹੀ ਗੱਲ ਆ, ਮਤਲਬ ਕਿ ਹਰ ਕੋਈ ਅਫੋਰਡ ਕਰ ਸਕਦਾ ਇਸ ਚੀਜ਼।
ਹੂੰ। ਆਹ ਨਿਸ਼ਾਨੀ ਕਿਹਨੇ ਦਿੱਤੀ ਹੈ?
ਇਹ ਜਦੋਂ ਉਹ ਤੁਸੀਂ ਨਹੀਂ ਗਏ ਸੀ ਜਦੋਂ ਅੰਕਲ, ਨਹੀਂ ਨਹੀਂ,
ਮੈਂ ਨਹੀਂ ਦਿੱਤੀ ਗਾਇਸ, ਵੀਰੇ ਮੈਂ ਨਹੀਂ ਦਿੱਤੀ। ਇਹ ਸਾਰਾ ਸਰ ਆਪਦਾ ਜਿਹੜਾ ਛਪਾਇਆ ਜਾ ਰਿਹਾ, ਇਹ ਦੱਸਦੇ ਸੱਚੋ ਸੱਚ YouTube family ਨੂੰ, ਇਹ ਨਿਸ਼ਾਨੀ ਕਿੰਨੇ ਦਿੱਤੀ ਹੈ?
ਇਹ ਨਿਸ਼ਾਨੀ ਨਹੀਂ ਕਿਸੇ ਨੇ, ਮਤਲਬ ਕਿ ਮੇਰੇ ਫਾਦਰ ਹੀ ਨੇ ਇੱਕ ਹਿਸਾਬ ਦੇ, ਉਹਨਾਂ ਉਹ ਗਏ ਸੀ ਅਨੰਦਪੁਰ ਸਾਹਿਬ ਤੇ ਉਹ ਲੈ ਕੇ ਆਏ ਸੀਗੇ, ਮਤਲਬ ਅੰਕਲ ਜੀ ਗਏ ਸੀ ਜਦੋਂ।
ਵੇਲਾ ਹੁਣ ਅੰਕਲ ਤੇ ਗੱਲ ਲਾਈ ਜਾਂਦੀ ਆ।
ਨਹੀਂ, ਸੱਚੀ।
ਨਹੀਂ ਨਹੀਂ ਨਹੀਂ, ਗੱਲ ਕੋਈ ਵਿੱਚੋਂ ਹੋਰ ਆ। YouTube family ਆ ਵੇਖੋ, ਇਹਦੀ ਆ ਸਮਾਈਲ ਜਿਹੜੀ ਇਹ ਸਾਰਾ ਕੁਝ ਬਿਆਨ ਕਰੀ ਜਾਂਦੀ ਹੈ।
ਨਹੀਂ ਨਹੀਂ, YouTube family, ਏਦਾਂ ਦੀ ਕੋਈ ਗੱਲ ਨਹੀਂ।
ਤੇ ਇਹ ਵੀ ਤਾਂ ਹੋ ਸਕਦਾ ਤੂੰ ਸੇਮ ਬ੍ਰੈਸਲੇਟ ਮੰਗਵਾ ਲਿਆ ਹੋਵੇ, ਵੀ ਕੋਈ ਸ਼ੱਕ ਵੀ ਨਾ ਕਰੂਗਾ।
ਨਹੀਂ ਨਹੀਂ। ਨਹੀਂ ਨਹੀਂ, ਐਵੇਂ ਦੀ ਤੇ ਕੋਈ ਗੱਲ ਨਹੀਂ।
ਐਵੇਂ ਦਾ ਕੋਈ ਚੱਕਰ ਨਹੀਂ ਚਲਾਉਣਾ, ਵੇਖ ਲਈ।
ਸਿਰ ਨਹਾਉਣ ਦਾ ਟਾਈਮ ਨਹੀਂ ਮਿਲਦਾ।
YouTube family ਵੇਖ ਕੇ ਕਿਤੇ ਜੂਆਂ ਤਾਂ ਨਹੀਂ ਪਈਆਂ ਇਹਦੇ।
ਜੂਆਂ ਵਾਲਾ, ਜੂਆਂ ਤੇ ਜੇ ਬਾਬਾ ਜੀ ਨਾ ਹੀ ਪੈਣ। ਬਾਬਾ ਵੀ ਕਹਿੰਦਾ ਹੋਣਾ ਚੱਲ ਕੋਈ ਨਹੀਂ, ਭਲਾ ਹੀ ਕਰਦੀ ਹੈ ਵਿਚਾਰੀ ਦਾ, ਨਹੀਂ ਤੇ ਉਹਨੂੰ ਤਾਂ ਕੀੜੇ ਚੱਲ ਪੈਣੇ। ਸੱਚੀ, ਪਰ ਇਹੋ ਜਿਹੀ ਕੋਈ ਗੱਲ ਨਹੀਂ YouTube family, ਬਸ ਟਾਈਮ ਹੀ ਨਹੀਂ ਮਿਲਦਾ ਸਾਨੂੰ।
ਟਾਈਮ ਵਿਚਾਰੀ ਬੜੀ ਬਿਜ਼ੀ ਹੈ ਹਨਾ।
ਹਾਂਜੀ, ਸਹੀ ਗੱਲ ਏ। ਬਸ ਸਾਰਾ ਦਿਨ ਅਸੀਂ ਐਂ ਹੀ ਹੱਸ ਖੇਡ ਕੇ ਦਿਨ ਲੰਘਾ ਲਈਦਾ, ਤੁਸੀਂ ਵੀ ਹੱਸਿਆ ਖੇਡਿਆ ਕਰੋ ਸਾਰੇ ਜਾਣੇ।
ਹੂੰ।
ਐਂ ਹੀ ਬਿਜ਼ੀ ਰਹੀਏ ਆਪਦੀ ਲਾਈਫ 'ਚ, ਪੁੱਠੇ ਕੰਮਾਂ ਵੱਲ ਤਾਂ ਨਾ ਹੀ ਧਿਆਨ ਜਾਵੇ।
ਸਹੀ ਗੱਲ ਆ, ਮੈਂ ਵੀ ਉਹਨੇ ਦਿਨ ਸਾਰੇ ਫੋਨ ਕਰਕੇ ਪੁੱਛਣ ਵਲੋਗਾਂ ਦੇ ਵਿੱਚ ਸੈਡ ਸੈਡ, ਮਤਲਬ ਮੈਨੂੰ ਪਤਾ ਸੀ ਜਿੱਦਣ ਕੋਮਲ ਆ ਗਈ ਉਦਣ ਹਾਸਾ ਆਪੇ ਹੀ ਆ ਜਾਣਾ।
ਹਾਂਜੀ। ਸਹੀ ਗੱਲ ਏ, ਉਦਣ ਹਾਸਾ ਆ ਜਾਣਾ ਵਾਕਈ।
ਸਹੀ ਗੱਲ ਆ, ਕੋਮਲ ਹਾਸੇ ਵੀ ਨਾਲ ਹੀ ਲੈ ਆਉਂਦੀ ਆ।
ਹਾਂਜੀ, ਸਹੀ ਗੱਲ ਏ। ਬਸ ਐਂ ਹੱਸਦੇ ਖੇਡਦੇ ਰਹੀਏ ਸਾਰੇ।
ਚਲੋ ਵੀ ਸਹੀ ਗੱਲ ਆ। ਤੇ ਬਾਕੀ ਬਾਹਰ ਦਾ ਵੈਦਰ ਠੀਕ ਆ ਐਡਾ, ਚਲੋ ਗਰਮੀ ਦੇ ਹਿਸਾਬ ਨਾਲ ਸੈੱਟ ਆ, ਪਰ ਅਸੀਂ ਅਜੇ ਅੰਦਰ ਹੀ ਪੱਖੇ ਦੀਆਂ ਹਵਾਵਾਂ ਲੈ ਰਹੇ ਆ।
ਹਾਂਜੀ।
ਤੇ ਉਹ ਮੈਂ ਚਾਦਰਾਂ ਤਹਿ ਲਾ ਕੇ ਰੱਖੀਆਂ ਹੋਈਆਂ ਸਾਰੀਆਂ, ਦੇ ਉੱਤੇ ਤੌਲੀਏ ਪਏ ਹੋਏ। ਖਲਾਰਾ ਨਹੀਂ ਗਾ YouTube family, ਬਸ ਤਹਿ ਲਾ ਕੇ ਰੱਖੀਆਂ, ਚੱਕ ਕੇ ਅੰਦਰ ਹੀ ਰੱਖਣੀਆਂ। ਬਾਕੀ ਹੁਣ ਅਸੀਂ ਖਲਾਰਾ ਪੈਣ ਨਹੀਂ ਦਿੰਦੇ ਕਿਉਂਕਿ ਸਾਨੂੰ ਪਤਾ ਹੈ ਵੀ ਸਾਨੂੰ ਖਲਾਰਾ ਪਸੰਦ ਨਹੀਂ ਹੈਗੇ।
ਪਸੰਦ ਨਹੀਂ, ਸਹੀ ਗੱਲ ਹੈ। ਬਾਕੀ ਸਾਡਾ ਇੱਕ ਖਲਾਰੇ ਪਾਉਣ ਵਾਲਾ ਚ ਵਾਂਢੇ ਗਿਆ ਆ,
ਵਾਂਡੇ ਗਿਆ ਹੋਇਆ, ਉਹਨੇ ਵਾਧੂ ਪਾਉਣੇ ਆ,
ਜਦੋਂ ਆਇਆ ਅਸਲੀ ਖਲਾਰੇ ਤਾਂ ਉਦੋਂ ਪੈਣੇ।
ਉਦੋਂ ਪੈਣੇ ਆ। ਹੁਣ ਭੈਣ ਜੀ ਆਵੇ ਖਲਾਰੇ ਪਾਤੇ,
ਸਹੀ ਗੱਲ, ਪਰ ਇਹ ਆਪਾਂ ਚੁੱਕ ਵੀ ਲੈਣੇ, ਉਹਨੇ ਖਲਾਰੇ ਪਾ ਕੇ ਚੁੱਕਣੇ ਨਹੀਂ,
ਚੁੱਕ ਵੀ ਲੈਣੇ, ਸਹੀ ਗੱਲ। ਉਹਨੇ ਗਾਲਾਂ ਖਾ ਲੈਣੀਆਂ ਏ।
ਪਰ ਖਲਾਰੇ ਨਹੀਂ ਚੁੱਕਣੇ।
ਉਹਨੇ ਕੀ ਕਰਨਾ ਹੈ ਵੀ ਜਿੱਥੇ ਮੰਨ ਲਓ ਬੈਠਾ ਹੈ ਉੱਥੇ ਖਾਈ ਜਾਣਾ, ਉੱਥੇ ਹੀ ਟੀਵੀ ਵੇਖੀ ਜਾਣਾ ਬਸ। ਉਹਨੇ ਛਿਲਕੇ ਵੀ ਡਸਟਬਿਨ 'ਚ ਨਹੀਂ ਕਰਨੇ, ਸੁੱਟਣੇ।
ਹਾਂਜੀ, ਉੱਥੇ ਹੀ ਸਾਰਾ ਕੁਝ ਐਲਈਡੀ ਪੈਨਲ ਦੇ ਅੱਗੇ ਹੀ ਸਾਰਾ ਕੁਝ ਉਹਨੇ ਸਜਾ ਕੇ ਰੱਖ ਦਿੱਤਾ।
ਬਾਕੀ YouTube family, ਅੱਜ ਦਾ ਵਲੌਗ ਕਿਵੇਂ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਦਿਓ ਇਜਾਜ਼ਤ, ਬਾਏ ਬਾਏ।